ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ ਸੂਟ ਗੈਲਰੀ ਬੁਟੀਕ ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਰਬਰੀ ਦੇ ਫੈਬਰਿਕ ਦੇ ਉੱਪਰ ਸੂਟ ਰੈਡੀ ਕਰਕੇ ਲੈ ਕੇ ਆਏ। ਇਹ ਜੂਟ ਬਰਬਰੀ ਦਾ ਫੈਬਰਿਕ ਆ ਤੇ ਆਓ ਆਪਾਂ ਇਹ ਸੂਟ ਦੇਖਦੇ ਹਾਂ। ਇਹ ਇਹਦਾ ਨੈਕ ਬਣਿਆ ਹੋਇਆ, ਨੈਕ ਇਹਦੇ ਉੱਪਰ ਰਹਿ ਜਾਏਗਾ ਤੇ ਥੋੜਾ ਜਿਹਾ ਨੈਕ ਤੋਂ ਨੀਚੇ ਇਹਦਾ ਵਰਕ ਆਏਗਾ ਤੇ ਬਹੁਤ ਹੀ ਸੋਹਣਾ ਇਹਦਾ ਡਿਫਰੈਂਟ ਜਿਹੇ ਤਰੀਕੇ ਦਾ ਵਰਕ ਹੋਇਆ। ਇਹ ਇਹਦਾ ਘੇਰਾ ਬਣਿਆ ਹੋਇਆ, ਘੇਰੇ ਦੇ ਨੀਚੇ ਬਾਰਡਰ ਤੇ ਇੱਕ ਫਲਾਵਰ ਸੈਂਟਰ ਦੇ ਵਿੱਚ ਪਾਇਆ ਗਿਆ। ਤੇ ਇਹ ਵਾਲਾ ਤੁਸੀਂ ਬਾਟਮ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਇਹ ਸੇਮ ਇਹਦੀਆਂ ਬਾਜੂ ਤੇ ਵਰਕ ਹੋਇਆ। ਇਹ ਫਲਾਵਰ ਥੋੜੇ ਛੋਟੇ ਕਰਕੇ ਪਾਏ ਗਏ ਨੇ ਬਾਜੂ ਦੇ ਅਕੋਰਡਿੰਗ ਤੇ ਇਹ ਬਾਜੂ ਦੇ ਉੱਪਰ ਪਾਇਆ ਹੋਇਆ, ਦੋਨਾਂ ਤੇ ਸੇਮ ਆਊਗਾ। ਇਦਾਂ ਦਾ ਬਾਟਮ ਤੇ ਵੀ ਸੇਮ ਵਰਕ ਹੋ ਸਕਦਾ। ਜੇ ਕਿਸੇ ਦੀ ਰੀਝ ਹੁੰਦੀ ਆ ਵੀ ਕਦੇ ਅਸੀਂ ਸਲਵਾਰ ਤੇ ਮੂਹਰੀ ਤੇ ਵਰਕ ਕਰਵਾਉਣਾ, ਤਾਂ ਇਹ ਵਾਲਾ ਸਲਵਾਰ ਦੀ ਮੋਹਰੀ ਤੇ ਵੀ ਆਪਾਂ ਵਰਕ ਕਰਵਾ ਸਕਦੇ ਆ। ਇਹ ਜੂਟ ਬਰਬਰੀ ਦਾ ਫੈਬਰਿਕ ਆ। ਇਹ ਸੂਟ ਦਾ ਕਲਰ ਪਿਸਤਾ ਸ਼ੇਡ ਆ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ, ਇਹਦੀ ਫਾਈਨਲ ਲੁੱਕ ਦੇਖ ਸਕਦੇ ਹੋ ਇੱਕ ਵਾਰ। ਤੁਹਾਨੂੰ ਇਹ ਸੂਟ ਕਿਵੇਂ ਲੱਗ ਰਿਹਾ, ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਆਪਦੀ ਰਾਏ ਵੀ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਸਾਨੂੰ ਕਮੈਂਟ ਕਰਕੇ ਤੁਸੀਂ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਕਿਵੇਂ ਲੱਗ ਰਿਹਾ। ਜੇ ਤੁਸੀਂ ਇਹ ਸੂਟ ਕਿਸੇ ਹੋਰ ਕਲਰ ਜਾਂ ਹੋਰ ਫੈਬਰਿਕ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਕੰਟੈਕਟ ਕਰੋ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਜੇ ਕੋਈ ਤੁਹਾਡਾ ਹੋਰ ਕੋਈ ਤੁਹਾਡੇ ਕੋਲ ਡਿਜ਼ਾਈਨ ਹੁੰਦਾ ਤਾਂ ਸਾਨੂੰ ਸ਼ੇਅਰ ਕਰ ਸਕਦੇ ਹੋ। ਇਦਾਂ ਹੀ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਤੇ ਜੇ ਕਿਸੇ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਛੇਤੀ ਛੇਤੀ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਗੇ ਆਪਾਂ ਸੂਟਾਂ ਦੇ ਨਾਲ ਨਾਲ ਫੁੱਟਵੀਅਰ, ਜਿਵੇਂ ਪੰਜਾਬੀ ਜੁੱਤੀ, ਬੈਲੀ ਵਗੈਰਾ ਦੀਆਂ ਕਲੈਕਸ਼ਨ ਵੀ ਲੈ ਕੇ ਆ ਰਹੇ ਆ। ਉਹਦਾ ਅਸੀਂ ਇੰਸਟਾਗ੍ਰਾਮ ਤੇ ਪੇਜ shinehub.kiran ਦੇ ਨਾਮ ਤੇ ਪੇਜ ਹੈ, ਯੂਜ਼ਰ ਨੇਮ shinehub.kiran, ਤੇ ਤੁਸੀਂ ਜਾ ਕੇ ਉਸ ਨੂੰ ਜ਼ਰੂਰ ਫੋਲੋ ਕਰੋ ਤੇ ਨਵੀਂ ਨਵੀਂ ਕਲੈਕਸ਼ਨ ਬੈਲੀਆਂ ਤੇ ਪੰਜਾਬੀ ਜੁੱਤੀਆਂ ਦੀ ਤੇ ਤੁਸੀਂ ਉਹਦੇ ਉੱਪਰ ਦੇਖ ਸਕਦੇ ਹੋ। ਬਹੁਤ ਛੇਤੀ ਉਹਦੇ ਉੱਪਰ ਅਸੀਂ ਪਿਓਰ ਲੈਦਰ ਦੀਆਂ ਜੁੱਤੀਆਂ ਵੀ ਕਲੈਕਸ਼ਨ 'ਚ ਲੈ ਕੇ ਆ ਰਹੇ ਹਾਂ। ਤੇ ਇਦਾਂ ਹੀ ਸਾਨੂੰ ਜਿਵੇਂ ਤੁਸੀਂ ਇੱਥੇ ਸਬਸਕ੍ਰਾਈਬ ਕਰ ਰਹੇ ਹੋ, ਫੋਲੋ ਕਰ ਰਹੇ ਹੋ, ਪਲੀਜ਼ ਸਾਨੂੰ ਜੁੱਤੀਆਂ ਦੀਆਂ, ਪੰਜਾਬੀ ਜੁੱਤੀ ਤੇ ਬੈਲੀਆਂ ਵਾਲੇ ਪੇਜ ਤੇ ਵੀ ਜਾ ਕੇ ਜ਼ਰੂਰ ਸਪੋਰਟ ਕਰੋ। ਤੇ ਜਿਨ੍ਹਾਂ ਨੇ ਵੀ ਸਾਨੂੰ ਫੋਲੋ ਕੀਤਾ ਹੋਇਆ, ਧੰਨਵਾਦ। ਤੇ ਅੱਗੇ ਵੀ ਇਦਾਂ ਹੀ ਅਸੀਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਸੂਟਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਜੇ ਕੋਈ ਤੁਹਾਡੀ ਹੋਰ ਰਿਕੁਆਇਰਮੈਂਟ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਮੈਸੇਜ ਕਰਿਆ ਕਰੋ ਤੇ ਦੀ ਵੀਡੀਓ ਨੂੰ ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਕ ਵਾਰ ਫੇਰ ਤੁਹਾਡਾ ਧੰਨਵਾਦ।